ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਨਿਗਾਹੇ ਵਾਲੀ ਸੜਕ ਦੇ ਉੱਤੇ ਕੁਲਦੀਪ ਬਾਈ ਦੇ ਘਰ ਦੇ ਵਿੱਚੋਂ ਤੁਹਾਨੂੰ ਵੀਡੀਓ ਦੇ ਵਿੱਚ ਅੱਜ 6 ਜਾਨਵਰ ਦਿਖਾਵਾਂਗੇ ਮਿੱਤਰੋ। 6 ਜਾਨਵਰ ਹੀ ਸੂਏ ਸਵਾਏ ਤੇ ਚੰਗੇ ਦੁੱਧ ਵਾਲੇ ਤੇ ਤਿਆਰ ਦੁੱਧ ਵਾਲੇ ਤੇ ਹਾਜ਼ਰ ਦੁੱਧ ਵਾਲੇ ਮਿਲਣਗੇ। ਰਾਜਸਥਾਨ ਦੀਆਂ ਮਈਆਂ ਹੋਣਗੀਆਂ ਟੌਪ ਕਲਾਸ ਮਿੱਤਰੋ, ਤੇ ਹਰਿਆਣੇ ਦੀਆਂ ਵੀ ਵਿੱਚ ਕੁਝ ਹਰਿਆਣੇ ਦੀਆਂ ਵੀ ਹੋਣਗੀਆਂ।
ਹਰਿਆਣਾ। ਵੀ ਵਿੱਚ ਹਰਿਆਣਾ
ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਮਿੱਤਰੋ। ਜਿਹੜਾ ਨੇ ਬੂਰੀ ਲੈਣੀ ਹੈ ਬੂਰੀ ਦਿਖਾ ਦਿਆਂਗੇ, ਜਿਹੜੇ ਨੀਲੀ ਰਾਵੀ ਦੇ ਚਾਹਵਾਨ ਉਹਨਾਂ ਨੂੰ ਨੀਲੀ ਰਾਵੀ ਮਿਲ ਜੂਗੀ, ਜਿਹੜੇ ਕਾਲੀ ਮੱਝ ਦੇ ਚਾਹਵਾਨ ਹੋਣਗੇ ਉਹਨਾਂ ਨੂੰ ਕਾਲੀ ਮੱਝ ਮਿਲ ਜੂਗੀ। ਭਾਅ ਬਿਲਕੁਲ ਤੁਹਾਡੇ ਫਿਰ ਉਸੇ ਤਰ੍ਹਾਂ ਹੀ ਦੇਣ ਲੈਣ ਵਾਲੇ ਹੋਣਗੇ। ਇੱਕ ਬੇਨਤੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਜਿਹੜੀ ਵੀਡੀਓ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਆ ਇਹ ਹੀ ਵੀਡੀਓ ਤੁਹਾਨੂੰ ਮਿਲੂਗੀ। ਕੱਲੀ ਕੱਲੀ ਵੀਡੀਓ ਆ ਜਿਹੜੀ ਉਹ ਕਿਸੇ ਮੱਝ ਦੀ ਵੀ ਤੁਹਾਡੇ ਮੋਬਾਈਲ ਤੱਕ ਪਹੁੰਚ ਨਹੀਂ ਹੋਊਗੀ, ਕਿਉਂਕਿ ਵੀਡੀਓ ਬਣਾਈ ਇਸੇ ਕਰਕੇ ਜਾਂਦੀ ਹੁੰਦੀ ਆ ਕਿ ਤੁਸੀਂ ਵੇਖ ਸਕੋ ਜਾਨਵਰਾਂ ਨੂੰ। ਸਾਰੇ ਜਾਨਵਰਾਂ ਦੀ ਡਿਟੇਲ ਜਾਣਦੇ ਹੋਏ ਮਿਲਦੇ ਆ ਆਪਾਂ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ ਭਰਾ ਦੇ ਨਾਲ, ਜਾਣਕਾਰੀ ਵਿੱਚ ਵਾਧਾ ਕਰਦੇ ਆ ਮਿੱਤਰੋ।
ਮਾਰ ਲਓ ਖਿੱਚ ਦੋ
ਆਓ ਪਲਦੇ ਬਾਈ ਕੁਲਦੀਪ ਇੱਧਰ ਹੀ ਆ ਜਾਓ ਮਾੜਾ ਜਿਹਾ ਜੀ, ਸਾਰੀ ਗੱਲਬਾਤ ਲਈ ਆਪਾਂ ਵੀਡੀਓ ਜਿਹੜੀ ਸ਼ੁਰੂਆਤ ਕਰਦੇ ਆ ਬਾਈ ਦੇ ਨਾਲ ਮਿਲਦੇ ਆ ਬਾਈ। ਸਤਿ ਸ਼੍ਰੀ ਅਕਾਲ ਕੁਲਦੀਪ ਬਾਈ, ਕੀ ਹਾਲ ਚਾਲ ਆ ਬਾਈ?
ਬਾਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਠੀਕ ਹੈ ਬਾਈ, ਫਸਟ ਕਲਾਸ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂ, ਐਨ ਵਧੀਆ ਸੈੱਟ ਹੈ ਜੀ।
ਚਲੋ ਸ਼ੁਕਰ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਬਾਈ ਆਪਣਾ ਜੀ।
ਬਾਈ ਜੀ ਕੁਲਦੀਪ ਸਿੰਘ।
ਤੇ ਨਿਗਾਹੇ ਵਾਲੀ ਸੜਕ ਤੇ ਆ ਗਿਆ ਘਰ ਆਪਣਾ।
ਹਾਂ, ਨਿਗਾਹ ਵਾਲੀ ਸੜਕ ਤੇ ਘਰ ਆ ਗਿਆ।
ਠੀਕ ਆ ਬਾਈ। ਅੱਛਾ ਬਾਈ ਕੁਲਦੀਪ, ਅੱਜ ਕਿੰਨੇ ਜਾਨਵਰ ਦਿਖਾਵਾਂਗੇ ਆਪਾਂ?
ਆਪਾਂ 6 ਜਾਨਵਰ ਦੇਵਾਂਗੇ, 2 ਨੀਲੀ ਰਾਵੀ ਦੇ ਵਿੱਚ ਜੀ।
ਦੋ ਨੀਲੀ ਰਾਵੀ ਤੇ ਇੱਕ ਬੂਰੀ ਆ ਗਈ ਹਨਾ ਬਾਈ, ਤੇ ਬੂਰੀ ਦੇ ਮਗਰ ਬੂਰੀ ਹੋਈ ਕੱਟੀ ਆ ਗਈ ਹਨਾ।
ਹਾਂਜੀ, ਬੂਰੀ ਆ ਗਈ ਜੀ, ਬੂਰੀ ਕੱਟੀ ਆ ਗਈ ਜੀ।
ਠੀਕ ਆ ਬਾਈ। ਅੱਛਾ, ਤਿੰਨ ਹੋ ਗਈਆਂ ਮੋਹਰਾ ਦੀਆਂ ਹਨਾ ਬਾਈ।
ਹਾਂਜੀ, 3 ਨੰਬਰ ਆ ਗਈ।
ਠੀਕ ਆ ਬਾਈ, ਇਧਰੋਂ ਹੀ ਸ਼ੁਰੂਆਤ ਕਰ ਲਈਏ ਬਾਈ ਆਪਾਂ, ਉਧਰੋਂ ਹੀ ਕਰ ਲਈਏ।
ਉਹ ਉਧਰ ਹੀ ਕਰੀਏ ਵੱਡੀ ਮੱਝ।
ਚਲੋ ਠੀਕ ਹੈ, ਚਲੋ ਬਾਈ।
ਹਾਂ, ਵੱਡੀ ਮੱਝ ਤੋਂ
ਅੱਛਾ ਬਾਈ, ਇਹ ਮੈਂਹ ਦੀ ਕੀ ਡਿਟੇਲ ਆ ਬਾਈ?
ਬਾਈ ਜੀ ਪਿਓਰ ਹਰਿਆਣੇ ਚੋਂ ਮੱਝ ਲੈ ਕੇ ਆਏ ਆਪਾਂ।
ਠੀਕ ਹੈ ਜੀ,
ਹਾਂਜੀ, ਇਹਦੇ ਥੱਲੇ 11 ਲੀਟਰ ਬੌਲਾ ਤੇ ਕੱਲ ਦੀ ਸੂਈ ਹੈ।
ਕੱਲ ਦੀ ਸੂਈ ਆ, 11 ਲੀਟਰ ਹੁੰਦੀ ਆ
ਹਾਂ, ਜਾਣੀ ਕਿ ਪਿੱਛੋਂ ਗਾਰੰਟੀ ਆਈ ਹੈ 15-16 ਦੀ, ਬਾਕੀ ਸੇਵਾ ਤੇ ਅੱਜ ਉਹਨੂੰ 11 ਲੀਟਰ ਆਪਾਂ ਘਰੋਂ ਤੋਲ ਕੇ ਦੇਵਾਂਗੇ।
ਜੀ। ਅੱਜ ਆਪਾਂ ਦੋਵੇਂ ਟਾਈਮ ਚਵਾ ਦਿਆਂਗੇ।
ਚੁਆ ਪੰਜ ਡੰਗ ਚੋਣ ਆਪਣੇ ਘਰੇ, ਕੋਈ ਪਰਵਾਹ ਨਹੀਂ।
ਓਕੇ ਜੀ, ਕੀ ਬਾਤ। ਚਵਾ ਕਿਵੇਂ ਲੱਗਾ ਵਾ ਜੀ?
ਚੁਆ ਵੀ ਬਸ ਤੈਨੂੰ ਪਤਾ ਚੁਆ ਦੀ ਮਾੜੀ ਮੱਝ ਘਰੇ ਵਾੜਦੇ ਹੀ ਨਹੀਂ।
ਨਹੀਂ ਸਹੀ ਗੱਲ ਆ ਜੀ।
ਹਾਂ, ਤੋਰ ਪੁੱਤ।
ਅੱਛਾ ਬਾਈ, ਇਹਦਾ ਬੱਚਾ ਕਿਹੜਾ ਆ ਗਿਆ ਜੀ?
ਇਹਦਾ ਕੱਲ ਦੀ ਸੂਈ ਹੈ ਬਾਈ ਜੀ ਇਹ।
ਅੱਛਾ, ਕੱਲ ਦੀ ਸੂਈ ਆ, ਫਿਰ ਤਾਂ ਹਜੇ ਬੋਲੇ ਚ ਹੀ ਆ।
ਹਾਂ, ਬੌਲੇ 'ਚ ਬੌਲਾ ਜੀ, ਬੌਲਾ।
ਹਾਂ ਠੀਕ ਆ ਬਾਈ।
ਹਾਂਜੀ, ਤੀਜਾ ਜੀ, ਤੀਜਾ।
ਸੂਆ ਇਹ ਕਿੰਨਵਾਂ ਸੂਈ ਹੋਊਗੀ ਬਾਈ? ਤੀਜਾ ਸੂਆ।
ਹਾਂਜੀ,
ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਪੂਰਾ ਲੱਖ ਤੇ 2000 ਦੂਰ ਵਾਲੇ ਨੂੰ ਛੋੜ ਹੈ, ਜਿਹੜਾ 50 ਕਿਲੋਮੀਟਰ ਦੂਰ ਆਊਗਾ।
ਰੇਟ ਪੂਰਾ 1,98,000 ਦੀ, 100 ਕਿਲੋਮੀਟਰ ਵਾਲੇ ਤੀਕ ਉੱਥੋਂ ਲੈ ਜੂ ਆ ਕੇ ਹਨਾ, ਵੀ ਛੋੜ ਲਾ ਲਿਓ, ਕਿਰਾਇਆ ਲਾ ਲਿਓ, ਹਾਂ ਉਹ ਆਪਦੇ ਤੇ ਡਿਪੈਂਡ ਲਾ ਲਿਓ।
ਹਾਂ, ਉਹ 2000 ਰੁਪਇਆ ਉਹਨੂੰ ਛੱਡਾਂਗੇ।
ਲੈ ਮਿੱਤਰੋ, 98,000 ਦੀ ਮੈਂਹ ਮਿਲੂਗੀ, 2 ਲੱਖ ਰੁਪਈਆ ਮੁੱਲ ਆ, ਛੋੜ 2000 ਰੁਪਈਆ ਵਾ।
ਹਾਂਜੀ,
ਫਿਊਜ਼ ਕਰ ਲਈ 2 ਮਿੰਟ।
ਅੱਛਾ ਬਾਈ ਕੁਲਦੀਪ ਵੀਰੇ, ਆ 2 ਨੰਬਰ ਤੇ ਮੈਂਹ ਜਿਹੜੀ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਹੁਣ 13 ਲੀਟਰ ਬੌਲਾ ਤਿਆਰ ਹੈ ਥੱਲੇ।
ਠੀਕ ਆ।
ਆਪਦੀ ਭਲੇ ਦੀ ਚਾਰ ਡੰਗ ਚੋ ਕੇ ਆਪਾਂ ਤੋਂ ਜਾਣ।
ਇਹ ਵੀ ਇੱਧਰ ਦੀ ਹੈ ਕਿ ਹਰਿਆਣੇ ਦੀ?
ਇਹ ਪੰਜਾਬ ਦੀ ਮੱਝ ਹੈ।
ਇਹ ਪੰਜਾਬ ਦੀ ਮੈਂਹ ਆ।
ਹਾਂਜੀ, 13 ਲੀਟਰ ਬੌਲਾ ਹੀ, 5 ਦਿਨ ਸੂਈ ਨਾਲ ਬੱਚਾ ਬੈਠਾ ਤਾਜ਼ਾ ਇਹਦਾ ਨਾਲ।
ਠੀਕ ਆ। ਆ ਇਹਦਾ ਬੱਚਾ, ਪੰਜਵਾਂ ਦਿਨ ਸੂਈ ਨੂੰ 13 ਲੀਟਰ ਕੰਡੇ ਲਾਉਂਦੀ ਆ।
ਹਾਂ, ਕੰਡੇ ਲਾਉਂਦੀ ਹੈ।
ਕਿਲੋਆਂ 'ਚ 12 ਗਿਣ ਲਈ ਆ।
ਚਵਾਈ ਵੀ ਜਾਣੇ ਪੂਰੀ ਟੌਪ ਦੀ ਕਹਿ ਦੋ ਬਸ।
ਠੀਕ ਆ ਬਾਈ, ਠੀਕ ਆ।
ਹਾਂ ਹਾਂਜੀ, ਮੈਂ ਨਾ ਹਾਂ 15 ਤੀਜਾ ਹੀ ਤੀਜਾ, 15-16 ਲੀਟਰ ਦੀ ਚਵਾਈ ਕਰਨ ਵਾਲੀ ਮੱਝ ਹੈ ਵੀਰੇ ਸਰਬੇ, ਆਰਾਮ ਨਾਲ ਖੁੱਲਾ ਕਰੂਗੀ ਵੀਰੇ।
ਲੇਵਾ ਬਹੁਤ ਚੰਗਾ ਹੈ ਨਾ, ਪੱਟਾਂ ਦੇ ਸੰਨ ਵਾਲਾ ਫਿਟਨੈਟ ਲੇਵਾ ਮੈਂਹ ਨੂੰ। ਅੱਛਾ ਸੂਆ ਬਾਈ ਇਹ ਵੀ ਕਿੰਨਵਾਂ ਹੋਊਗੀ? ਤੀਜਾ ਸੂਆ ਹੀ ਇਹ ਆ। ਠੀਕ ਆ, ਹਾਂ ਦੇ ਜੂਗੀ ਬਾਈ। ਬਰੀਕੀ ਬਹੁਤ ਆ ਮੈਂਹ ਦੇ ਵਿੱਚ ਹਨਾ, ਆਰਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ।
ਹਾਂ ਹਾਂਜੀ, ਹਾਂ 13 ਲੀਟਰ ਖੁੱਲਾ ਕਹਿ ਕੇ ਦਿਓ ਦੁੱਧ।
ਠੀਕ ਆ, ਚਵਾ ਚੰਗਾ ਓਕੇ ਜੋ।
ਮੈਂ ਨਾ ਜੀ ਇੱਕ ਨੰਬਰ।
ਠੀਕ ਆ ਬਾਈ, ਇਹਦੇ ਮਗਰ ਕੱਟਾ ਆ ਗਿਆ ਕਿ ਕੱਟੀ?
ਹਾਂਜੀ,
ਠੀਕ ਆ, ਅੱਜ ਕੱਟੇ ਆ ਗਏ।
ਕੱਟਾ ਹੀ।
ਅਗਲੀ ਪਹਿਲੀ ਵੀਡੀਓ 'ਚ ਕੱਟੀ ਵਾ ਵੱਧ ਸੀ ਹਨਾ।
ਹਾਂਜੀ ਹਾਂਜੀ, ਚਲੋ ਕੋਈ ਨਹੀਂ।
ਲਾਈ ਪੁੱਤ ਲੇਵਾ ਦਿਖਾ ਦੀ, ਫਿਰ ਬਾਅਦ ਚ ਮੰਗਾਉਣ ਵਾਲੀ ਵੀਡੀਓ ਨਹੀਂ ਕੰਮ ਰਹਿਣਾ। ਇਹ ਆਹੀ ਵੀਡੀਓ ਵੇਖੀ ਚੱਲੋ ਜਿਹੜੀ ਤੁਹਾਨੂੰ ਦਿਸਦੀ ਹੈ, ਇਸੇ ਘਰ ਦੇ ਵਿੱਚੋਂ ਹੀ ਬਣੀ ਹੋਊਗੀ। ਇਸੇ ਘਰ ਦੇ ਵਿੱਚ ਆਓਗੇ ਤੇ ਇਹੀ ਮੈਂਹ ਤੁਹਾਡੇ ਮੱਥੇ ਲੱਗੂਗੀ। ਆ ਬਾਈ ਕੱਟਾ ਵੀ ਇਹਦਾ ਵਿਖਾ ਦੀ ਪੁੱਤ। ਪੰਜਵਾਂ ਦਿਨ ਸੂਈ ਨੂੰ 13 ਲੀਟਰ ਖੁੱਲਾ ਦੁੱਧ ਤਿਆਰ ਆ। ਰੇਟ ਬਾਈ ਜੀ?
ਰੇਟ ਇਹ ਚੋਂ ਵੀ ਲੱਖ ਚੋਂ ਮਾਨਤਾਨ ਕਰਾਂਗੇ।
ਠੀਕ ਆ, ਲੱਖ ਰੁਪਏ ਦੇ ਵਿੱਚੋਂ ਮਾਨਤਨ ਹੋ ਜੂ।
ਹਾਂ ਸਰਬਜੀਤ, ਇਹੋ ਜਿਹੀਆਂ ਮੱਝਾਂ ਲੋਕ ਇੱਕ ਇੱਕ 30 ਦੇ ਖੜੇ ਆ, ਆਪਾਂ ਮਾਨਤਾਨ ਨਹੀਂ ਕਰਦੇ, ਲੋਕਾਂ ਦਾ ਪਿਆਰ ਹੀ ਵਧਾਉਣਾ ਬਸ ਮੱਝਾਂ ਦੇ ਕੇ।
ਹਾਂ ਖੜੇ। ਠੀਕ ਆ ਬਾਈ, ਠੀਕ ਆ, ਓਕੇ, ਠੀਕ ਆ। ਲੈ ਮਿੱਤਰੋ, ਇਹ 2 ਨੰਬਰ ਤੇ।
ਹਾਂ
3 ਨੰਬਰ ਤੇ ਮੈਂਹ ਬਾਈ ਜਿਹੜੀ
ਖੋਲ।
ਇਹ ਬਾਈ, ਇਹਦੀ ਕੀ ਡਿਟੇਲ ਆ?
ਇਹ ਤਾਜੀ ਸੂਈ ਆ, ਇਹਨੂੰ ਚੌਥਾ ਦਿਨ ਆ ਜੀ। ਇਹਦੇ ਥੱਲੇ 8 ਲੀਟਰ ਬੋਲਾ ਕਹਿ ਦਿਓ।
ਠੀਕ ਆ, 8 ਲੀਟਰ ਬੋਲਾ ਇਹਦੇ ਥੱਲੇ, ਚੌਥਾ ਦਿਨ ਸੂਈ ਨੂੰ।
ਹਾਂ ਹਾਂ, ਸੀਲ ਠੰਡੀ, ਚਵਾਈ ਇੱਕ ਨੰਬਰ ਦੀ।
ਠੀਕ ਆ, ਇਹਦਾ ਬੱਚਾ ਕਿਹੜਾ ਆ ਗਿਆ ਜੀ?
ਇਹ ਆ ਕੱਟੀ ਆ ਜੀ।
ਆ ਕੱਟੀ ਜਾਂਦੀ ਆ ਗਈ। ਲੈ ਮਿੱਤਰੋ, ਇਹਦੇ ਮਗਰ ਤਾਂ ਆ ਗਈ।
ਇਹ ਚੌਥਾ ਦਿਨ ਬੋਲੇ ਚ ਮੱਝ ਜੀ ਵਾਲੇ।
ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਇਹਦੇ ਥੱਲੇ 8 ਚਵਾਈ ਚੁਈ ਇਹਦੀ ਵੀ ਓਕੇ ਆ ਜੀ।
ਚਵਾਈ ਓਕੇ ਐਨ।
ਇਹਦਾ ਕਿੰਨਵਾਂ ਸੂਆ ਜੀ?
ਇਹ ਵੀ ਤੀਜਾ ਹੀ ਆ ਜੀ।
ਇਹ ਕਿਹੜੇ ਇਲਾਕੇ ਦੀ ਆ ਗਈ ਜੀ?
ਇਹ ਵੀ ਰਾਜਸਥਾਨ ਦੀ ਹੈ ਜੀ।
ਇਹ ਰਾਜਸਥਾਨ ਦੀ।
ਹਾਂਜੀ,
ਠੀਕ ਆ ਬਾਈ, ਇਹਦੀ ਕੀ ਡਿਮਾਂਡ ਰਹੂਗੀ ਜੀ?
ਇਹਦੀ 85,000 ਜੀ।
85,000 ਰੁਪਏ। ਲਾਡ ਪਿਆਰ ਇਹਦੇ ਵਿੱਚ।
ਉਹ ਤਾਂ ਕਰਾਂਗੇ ਸਰਬਜੀਤ, ਤੁਹਾਡੇ ਆਖੇ ਕਿਵੇਂ ਨਾ ਕਰੀਏ।
ਠੀਕ ਹੈ ਜੀ, ਠੀਕ ਹੈ। ਰਿੰਗ ਬੰਦ ਕਰ ਦਿਓ ਫੋਨ ਦੀ ਜੀ। ਲੈ ਮਿੱਤਰੋ, 8 ਲੀਟਰ ਬੋਲਾ ਲਾ ਲਿਓ, 10 11 ਕਿਲੋ 12 ਕਿਲੋ ਖੁੱਲਾ ਦੁੱਧ ਦੇ।
12 ਆਰਾਮ ਨਾਲ ਆਪਣੀ ਕੋਈ ਬੇਫਿਕਰ ਹੋ, ਉਤਰ 12 ਦੇਣ ਖੁੱਲਾ ਹੀ।
ਹਾਂ, 12 ਕਿਲੋ ਦੁੱਧ ਖੁੱਲਾ ਡੁੱਲਾ ਦੇ ਜੂ, ਕਿਉਂਕਿ ਅਜੇ ਮਈਆਂ ਆਈਆਂ ਵਾਟ ਦੇ ਵਿੱਚੋਂ ਤਾਂ ਵੀ ਇੰਨੇ ਦੁੱਧ ਤੇ ਚੱਲੇ ਜਾਂਦੀਆਂ, ਕਿਉਂਕਿ ਉੱਪਰ ਥਾਂ ਆਈਆਂ ਵਾਟ ਤੋਂ ਆਈਆਂ।
ਹਾਂਜੀ, ਖੁੱਲਾ।
ਅੱਛਾ ਲੈ ਵੀ ਮਿੱਤਰੋ, ਹੁਣ ਆ ਜਾਓ ਬੂਰੀ ਦੇ ਚਾਹਵਾਨ ਬੂਰੀ ਆ ਆਪਣੇ ਬਾਈ, ਇਹਦੀ ਕੀ ਡਿਟੇਲ ਆ?
ਇਹਦੇ ਬਾਈ ਜੀ ਅੱਜ 11 ਲੀਟਰ ਦੁੱਧ ਆ, 10 ਠੰਡਾ ਦੇਵਾਂਗੇ।
ਠੀਕ ਆ ਜੀ, ਕਿੰਨੇ ਦਿਨਾਂ ਦਾ ਸੂਆ ਹੋ ਗਿਆ ਜੀ?
ਹਾਂਜੀ, ਇਹ 20 ਦਿਨਾਂ ਸੂਆ ਕਹਿ ਦਿਓ ਜੀ।
ਠੀਕ ਆ, ਆ ਕੱਟੀ ਆ ਗਈ ਇਹਦੇ ਮਗਰ, ਬੂਰੀ ਹੋਈ ਕੱਟੀ ਆ ਗਈ ਇਹਦੇ ਮਗਰ, ਹਨਾ ਜੀ?
ਕੱਟੀ ਬੂਰੀ। ਹਾਂਜੀ ਹਾਂਜੀ ਹਾਂਜੀ, ਚੁਆਈ ਇੱਕ ਨੰਬਰ ਦੀ ਹੈ, ਠੰਡੀ ਸੀਲ ਆਈ।
ਠੀਕ ਆ। ਇਹ ਕਿੰਨਵਾਂ ਸੂਆ ਵਾ ਜੀ?
ਇਹ ਤੀਜਾ ਸੂਆ ਝੋਟੀ ਆਈ
ਤੀਜਾ ਸੂਆ। ਠੀਕ ਆ ਜੀ, ਚਵਾ ਇਹਨੂੰ ਵੀ ਓਕੇ ਆ।
ਇੱਕ ਓਕੇ। ਹਾਂਜੀ, ਸੀਲ।
ਇਹ ਕਿਹੜੇ ਇਲਾਕੇ ਦੀ ਆ ਗਈ ਜੀ?
ਇਹ ਪੰਜਾਬ ਦੀ ਵੀਰੇ ਆਪਣੇ।
ਇੱਧਰ ਦੀ ਹੋਏ। ਠੀਕ ਆ।
ਹਾਂਜੀ
ਤੇ ਵੀ ਮੈਂ ਇਹ ਇਸੇ ਇਲਾਕੇ ਦੀ ਮੈਂਹ, ਜਿਹੜੀ ਇੱਧਰ ਦੀ ਉਹ ਇੱਧਰ ਦੀ ਹੋਊਗੀ, ਜਿਹੜੀ ਰਾਜਸਥਾਨ ਦੀ ਉਹ ਰਾਜਸਥਾਨ ਦੀ, ਜਿਹੜੀ ਹਰਿਆਣੇ ਦੀ ਉਹ ਹਰਿਆਣੇ ਦੀ ਕਹੀ ਜਾਊਗੀ। ਅੱਛਾ ਬਾਈ, ਦੁੱਧ ਇਹ ਵੀ 12 ਕਿਲੋ ਵਾਂਗੂ ਦੇ ਜੂ ਖੁੱਲਾ ਡੁੱਲਾ?
ਹਾਂ, ਆਰਾਮ ਨਾਲ ਦਊ ਜੀ। ਉੱਥੇ 12 ਲੀਟਰ ਸੀ, ਆਪਾਂ ਤਾਂ 11 ਕਹਿੰਦੇ ਆ, ਕੋਈ ਕਿਲੋ ਪਸ਼ੂ ਘਟ ਜਾਂਦਾ, ਉਪਰਾ ਕਰਦਾ ਜੀ।
ਹਾਂ, ਉਹ ਉਪਰਾ ਕਰ ਜਾਂਦਾ। ਚਵਾ ਇਹਨੂੰ ਵੀ ਓਕੇ ਆ ਜੀ।
ਇਹ ਓਕੇ ਜੀ ਓਕੇ।
ਲੈ ਪੁੱਤ, ਇਹਦੀ ਕੱਟੀ ਇੱਕ ਵਾਰੀ ਫਿਰ ਦਿਖਾ ਦੇ ਮਿੱਤਰੋ, ਆ ਕੱਟੀ ਇਹਦੇ ਮਗਰ ਪੂਰੀ। ਅੱਛਾ ਬਾਈ, ਇਹਦਾ ਡਿਮਾਂਡ ਕੀ ਰਹੂਗੀ?
ਇਹਦੀ 85,000 ਆਈ,
85,000 ਰੁਪਿਆ। 85 85 ਵਾਲਾ ਜੋੜਾ ਜੇ ਕੋਈ ਲੈ ਲੈ, ਮਾਨਤਾਨ ਖੁੱਲਾ ਹੋ ਜੂ।
ਜਿੰਨਾ ਜਿਵੇਂ ਤੂੰ ਕਹਿ ਦੇਂਗਾ ਬਾਈ ਤੇਰੇ ਨਾਲ ਆ ਬਸ।
ਓਕੇ ਠੀਕ ਹੈ।
ਹਾਂ,
ਲੈ ਮਿੱਤਰੋ, ਜੇ ਤੁਸੀਂ ਇਹ ਜੋੜਾ ਖਰੀਦੋਗੇ ਬੂਰੀ ਤੇ ਕਾਲੀ, ਇਹਦੇ ਵਿੱਚੋਂ ਮਾਨਤਾਨ ਖੁੱਲਾ ਹੋ ਜੂ। ਇਹ 3 4 ਹੋ ਗਈ। ਆ 5 ਨੰਬਰ ਤੇ ਨੀਲੀ ਰਾਵੀ ਦੀ ਮੈਂਹ ਬਾਈ।
ਇਹਦੀ ਬਾਈ ਕੀ ਡਿਟੇਲ ਆ?
ਇਹਦੇ ਥੱਲੇ 9-10 ਲੀਟਰ ਦੁੱਧ ਤਿਆਰ ਹੈ ਜੀ ਹੁਣ।
ਠੀਕ ਆ, ਬੱਚਾ ਇਹਦਾ ਕਿਹੜਾ ਆ ਗਿਆ ਜੀ?
ਬੱਚਾ ਜੀ ਆ ਕੱਟਾ ਬੈਠਾ ਜੀ ਇਹਦਾ।
ਆ ਜਿਹੜਾ ਇਹਦਾ ਹਨਾ।
ਹਾਂਜੀ ਹਾਂਜੀ।
ਠੀਕ ਆ ਭਾਈ, ਤੇ ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 20 ਦਿਨ ਜੀ।
ਠੀਕ ਆ ਬਾਈ, ਚਵਾ ਇਹਨੂੰ ਕਿਵੇਂ ਆ ਜੀ?
ਇਹ ਓਕੇ ਓਕੇ ਜਮਾ ਜੀ। ਇਹ ਰਾਜਸਥਾਨ ਦੀ।
ਠੀਕ ਆ ਬਾਈ, ਇਹ ਰਾਜਸਥਾਨ ਦੀ ਹੈ। ਇਹ ਪਹਿਲੀ ਵੀਡੀਓ 'ਚ ਵੀ ਪਾਈ ਸੀ?
ਰਾਜਸਥਾਨ। ਹਾਂ, ਪਾਈ ਸੀ।
ਠੀਕ ਆ, ਉਹ ਕੀ ਕਾਰਨ ਬਣ ਗਿਆ?
ਕਾਰਨ ਬਣ ਗਿਆ, ਸਾਈ ਕਰਕੇ ਆਏ ਨਹੀਂ ਜੀ।
ਠੀਕ ਆ ਬਾਈ ਜੀ, ਠੀਕ ਆ, ਓਕੇ।
ਹਾਂਜੀ।
ਲੈ ਇਸ ਤਰ੍ਹਾਂ ਨਾ ਕਰਿਆ ਕਰੋ। ਅੱਛਾ ਬਾਈ, ਹੁਣ ਇਹਦੇ ਥੱਲੇ 9 ਕਿਲੋ ਵਾਂਗੂ ਦੁੱਧ ਖੁੱਲਾ ਤਿਆਰ।
10 ਵੀ ਹੋ ਸਕਦਾ, 9 ਖੁੱਲਾ।
ਠੀਕ ਆ, ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 82,000 ਕਹਿ ਦੋ ਜੀ।
82,000 ਰੁਪਏ।
ਹਾਂਜੀ
ਲੈ ਮਿੱਤਰੋ, ਇਹ 82,000 ਦੀ ਮਿਲ ਜੂਗੀ। ਮਗਰ ਇਹਦੇ ਆ ਗਿਆ ਪਹਿਲਵਾਨ ਕੱਟਾ, 20 ਦਿਨਾਂ ਦਾ ਸੂਆ ਹਨਾ ਬਾਈ?
ਹਾਂ, 20 ਦਿਨਾਂ ਸੂਆ ਜੀ।
20 ਦਿਨਾਂ ਦਾ ਸੂਆ। ਆਪਾਂ ਤੇ ਇਹਦਾ ਬੱਚਾ ਜ਼ਰੂਰ ਵਿਖਾ ਦੇ ਇੱਕ ਵਾਰੀ। ਆ ਬੈਠਾ ਇਹਦਾ ਕੱਟਾ ਮਿੱਤਰੋ, ਸਿੰਗ ਆ ਵੇਖ ਸਕਦੇ ਆ, ਬੱਚਾ ਪੂਰਾ ਨਿੱਗਰ ਆ, ਚਵਾ ਚੰਗਾ ਵਾ। ਲੈ ਵੀ ਮਿੱਤਰੋ, ਇਹ ਹੋ ਗਈ 5 ਨੰਬਰ। 6 ਨੰਬਰ ਤੇ ਇੱਕ ਹੋਰ ਨੀਲੀ ਰਾਵੀ ਦੀ ਮੈਂਹ ਆ ਬਾਈ, ਇਹਦੀ ਕੀ ਡਿਟੇਲ ਆ?
ਇਹ ਬਾਈ ਜੀ ਇਹਦੇ ਮਗਰ ਬੱਚਾ ਹੈ ਨਹੀਂਗਾ।
ਅੱਛਾ ਜੀ,
ਭਲਾ ਦੀ ਵਿਹੜੇ 'ਚ ਕੱਢ ਕੇ ਉੱਥੇ ਬੰਨ ਕੇ ਜਦੋਂ ਮਰਜ਼ੀ ਚੋਲੋ।
ਅੱਛਾ, ਸੀ ਲੈਣੀ ਆ।
ਇਹ ਅਸੀਂ ਲੈਂਦੇ ਹਾਂ, ਆਪਣੀ ਘਰ ਦੀ ਮੱਝ ਹੈ। ਹੁਣ ਆਪਾਂ ਪਸ਼ੂ ਲਿਆਉਣ ਲੱਗੇ ਕਰਕੇ ਵੀ ਚੱਲ ਹੋਰ ਪਸ਼ੂ ਇੱਕ ਵਾਧਾ ਜਾ ਕਰੂ, ਥਾਂ ਵੇਚਣੀ ਹੈ।
ਠੀਕ ਆ, ਹਾਂ ਸਹੀ, ਠੀਕ ਆ, ਠੀਕ ਆ।
ਇਹਦੇ ਥੱਲੇ 10 ਲੀਟਰ ਖੁੱਲਾ, ਸੱਜਰ ਥੱਲੇ 16 ਲੀਟਰ ਦੁੱਧ ਸੀਗਾ।
ਕਿੰਨੇ ਚਿਰ ਦਾ ਸੂਆ ਇਹਦਾ ਬਾਈ?
ਇਹ 3 ਕੁ ਮਹੀਨੇ ਦਾ ਕਹਿ ਦੋ ਜੀ।
3 ਮਹੀਨੇ ਦਾ।
ਹਾਂ
ਕੋਈ AI ਵਗੈਰਾ ਕਰਾਤੀ ਜਾਂਦੀ ਕਿ ਨਹੀਂ?
ਹੈਂ, ਕੋਈ ਨਹੀਂ ਕੁਛ ਲਵਾਇਆ ਗਰਮੀ ਕਰਕੇ।
ਟੀਕਾ ਟੂਕਾ ਲੈ ਲਿਆ? ਠੀਕ ਆ, ਤੇ ਇਹਦੇ ਥੱਲੇ 10 ਕਿਲੋ ਦੁੱਧ ਖੁੱਲਾ ਤਿਆਰ
ਹਾਂ, ਐਵੇਂ ਖੁੱਲਾ ਜੀ, ਤੇ ਵਿਹੜੇ 'ਚ ਕੱਢ ਕੇ ਕੋਈ ਪਹਾੜਾ ਨਹੀਂ ਤੇ ਥਾਪੀ ਮਾਰ ਕੇ ਬਹਿਣਾ ਥੱਲੇ।
ਐ ਹੀ ਮੰਨ ਲਾ ਵੀ ਜਿਵੇਂ ਐ ਖਿਲਾਰੀ ਇੱਧਰ ਤੇ।
ਆਪਾਂ ਉਵੇਂ ਲਾਊਗੀ ਦੁੱਧ ਇੱਕ ਸਕਿੰਟ ਤੋਂ ਪਹਿਲਾਂ ਪਹਿਲਾਂ ਧਾਰ ਲਾ ਕੇ।
ਠੀਕ ਆ ਬਾਈ, ਠੀਕ ਆ।
ਹਾਂਜੀ, ਚੁਆ ਇੱਕ ਨੰਬਰ ਦਾ ਲਗਾ ਪੋਲਾ ਜੀ।
ਚਵਾ ਚੰਗਾ ਲੱਗਾ ਜੀ? ਠੀਕ ਆ, ਹੁਣ ਆਪਾਂ ਇਹਨੂੰ 3 ਮਹੀਨੇ ਚੋ ਵੀ ਲਿਆ, ਕਿੰਨੇ ਦੀ ਦੇ ਦਈਏ ਜੀ?
ਇਹ ਆਪਾਂ ਇੱਕੋ ਹੀ ਗੱਲ ਕਹਿੰਦੇ 72,000 ਕੋਈ ਦੇਣੀ ਹੈ ਜੀ।
72,000 ਦੀ ਦੇਣੀ ਆ।
ਹਾਂ, ਸਾਂਭਣ ਵਾਲਾ ਵੀਰ ਹੋਵੇ, ਬੜੀ ਚੰਗੀ ਮੱਝ ਆ, 16 ਲੀਟਰ ਦੀ ਆਪਾਂ ਗਾਰੰਟੀ ਦੇਵਾਂ ਸੱਜਰ ਦੀ।
ਇਹਦੇ ਵਿੱਚੋਂ ਕੋਈ ਠੀਕ ਆ ਬਾਈ, ਇਹਨਾਂ ਵਿੱਚ ਮਾਨਤਨ 72,000 ਚੋਂ ਕੋਈ ਲਾਡ ਪਿਆਰ?
ਹਾਂਜੀ, ਜੇ ਕਰ ਦਾਂਗੇ ਲਾਡ ਪਿਆਰ ਜੇ ਤੁਸੀਂ ਕਹਿੰਦੇ ਆ ਜੀ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਉਹ ਨੀਲੀ ਰਾਵੀ ਦੀ ਮੈਂਹ ਸੱਜਰ ਗਿਣ ਕੇ ਲੈ ਲਿਓ, ਕਿਉਂਕਿ 10-11 ਕਿਲੋ ਦੁੱਧ ਖੁੱਲਾ ਤਿਆਰ ਆ, 72,000 ਦੀ ਮਿਲੂਗੀ।
ਹਾਂਜੀ।
ਆ ਮੈਂਹ ਨੀਲੀ ਰਾਵੀ ਦੀ 82,000 ਦੀ ਮਿਲੂਗੀ, 20 ਦਿਨਾਂ ਦਾ ਸੂਆ ਮਗਰ ਕੱਟਾ। ਆ ਬੂਰੀ ਮੈਂਹ ਮਿਲੂਗੀ 85,000 ਦੀ ਮਿੱਤਰੋ, 20 ਦਿਨਾਂ ਦਾ ਸੂਆ ਮਗਰ ਬੂਰੀ ਕੱਟੀ। ਆ ਨਾਲ ਦੀ ਮੈਂਹ ਕਾਲੀ ਮਿਲੂਗੀ ਮਿੱਤਰੋ, ਇਹਦਾ 5-6 ਦਿਨਾਂ ਦਾ ਸੂਆ ਮਗਰ ਇਹਦੇ ਕੱਟੀ, ਰੇਟ 85,000। ਉਹ ਮੈਂਹ ਲੱਖ ਰੁਪਏ ਦੀ ਮਿਲੂਗੀ, ਵਿੱਚੋਂ ਮਾਨਤਨ ਮਿੱਤਰੋ। 13 ਲੀਟਰ ਦੁੱਧ ਕੰਡੇ ਵਾਲਾ ਤਿਆਰ, ਹਾਜ਼ਰ ਨਾਜ਼ਰ, ਸੂਆ ਤੀਜਾ ਤੇ ਤੀਜਾ ਸੂਆ ਹੀ ਆ। ਪਹਿਲੇ ਨੰਬਰ ਵਾਲੀ ਮੈਂਹ ਜਿਹੜੀ ਖੜੀ ਹੋਈ ਆ, ਉਹਦੇ ਥੱਲੇ 11 ਕਿਲੋ ਬੋਲਾ, ਕੱਲ ਦੀ ਸੂਈ, ਮਗਰ ਆ ਗਿਆ ਕੱਟਾ ਮਿੱਤਰੋ, ਉਹਦਾ ਰੇਟ ਵੀ ਹੈਗਾ ਲੱਖ ਰੁਪਈਆ ਤੋਂ 2000 ਰੁਪਈਆ ਛੋਟ, 98,000 ਰੁਪਈਆ। ਇਹ ਅੱਜ ਦੀ ਵੀਡੀਓ ਦੇ ਵਿੱਚ ਜਾਨਵਰ ਸੀ ਮਿੱਤਰੋ, ਪਿੰਡ ਰੋਡੇ ਦੇ ਵਿੱਚੋਂ ਵੀਡੀਓ ਦਿਖਾਈ ਆ ਕੁਲਦੀਪ ਸਿੰਘ ਬਾਈ ਦੇ ਘਰੋਂ, ਜਿਹਨੂੰ ਤੁਸੀਂ ਮਨਾਂ ਮੋਹੀ ਪਿਆਰ ਕਰਦੇ ਆ। ਜੇ ਤੁਸੀਂ ਵੀ ਮਹਿੰਗਾ ਲੈਣੀ ਆ ਤਾਂ ਬਾਈ ਨਾਲ ਬੁਕਿੰਗ ਤੇ ਚੱਲੋ, ਕਿਉਂਕਿ ਮੈਂਹ ਜਾਨਵਰ ਆਉਂਦੇ ਰਹਿਣਗੇ। ਧੰਨਵਾਦ।